ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਹਰਿਆਣਾ ਵਿਧਾਨ ਸਭਾ ਚੋਣਾਂ। ਕੌਮੀ ਆਗੂਆਂ ਨੇ ਸੂਬੇ ਭਰ ਚ ਲਾਏ ਡੇਰੇ ਤੇ ਨਾਲ ਹੀ ਅੱਜ ਕਾਂਗਰਸ ਪਾਰਟੀ ਨੇ ਆਪਣਾ ਚੋਣ ਘੋਸ਼ਣਾ ਪੱਤਰ ਵੀ ਜਾਰੀ ਕੀਤਾ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਦੋਸਤੋ, ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਵੇਂ VOTING ਦਾ ਦਿਨ ਨਜ਼ਦੀਕ ਆਉਂਦਾ ਜਾ ਰਿਹਾ, ਉਸ ਦੇ ਨਾਲ ਨਾਲ ਜੇਕਰ ਦੇਖੀਏ ਤਾਂ ਸੂਬੇ ਭਰ 'ਚ ਸਿਆਸੀ ਸਰਗਰਮੀਆਂ ਬਹੁਤ ਤੇਜ਼ੀ ਨਾਲ ਜਿਹੜਾ ਹੈ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਪੰਜ ਅਕਤੂਬਰ ਨੂੰ ਹਰਿਆਣਾ 'ਚ VOTING ਹੋਣੀ ਹੈ, ਅੱਜ ਤੋਂ ਠੀਕ ਇੱਕ ਹਫ਼ਤੇ ਬਾਅਦ। ਜਦੋਂ ਕਿ ਦੇਖੀਏ ਤਾਂ ਸਿਆਸੀ ਪਾਰਟੀਆਂ ਕੋਲ ਪ੍ਰਚਾਰ ਲਈ ਸਿਰਫ ਪੰਜ ਦਿਨਾਂ ਦਾ ਸਮਾਂ ਵਿਚਕਾਰ ਰਹਿ ਗਿਆ, ਕਿਉਂਕਿ ਅੱਜ ਅਠਾਈ ਸਤੰਬਰ ਨਿਕਲ ਹੀ ਗਿਆ ਦਿਨ ਤੇ ਤਿੰਨ ਅਕਤੂਬਰ ਤੱਕ ਚੋਣ ਪ੍ਰਚਾਰ ਕਰ ਸਕਦੀਆਂ ਨੇ ਸਿਆਸੀ ਪਾਰਟੀਆਂ। ਤੇ ਇਸ ਤਰ੍ਹਾਂ ਸਾਰੀ ਹੀ ਸਿਆਸੀ ਪਾਰਟੀਆਂ ਨੇ ਜਿਹੜਾ ਚੋਣ ਪ੍ਰਚਾਰ ਹੈ ਉਸ ਨੂੰ ਤੇਜ਼ ਕਰ ਦਿੱਤਾ ਹੈ, ਸ਼ਿਖਰ ਤੇ ਲੈ ਗਈਆਂ ਨੇ। ਇਸ ਦੌਰਾਨ ਵੱਖ-ਵੱਖ ਪਾਰਟੀਆਂ ਦੇ ਜਿਹੜੇ ਕੌਮੀ ਆਗੂ ਨੇ ਉਹ ਹਰਿਆਣਾ 'ਚ ਪਹੁੰਚ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਉਹ ਲਗਾਤਾਰ ਵੋਟਰਾਂ ਨੂੰ ਲੁਭਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ ਤਾਂ ਜੋ ਹਰਿਆਣਾ ਦੇ ਵਿੱਚ ਸੱਤਾ ਦੇ ਵਿੱਚ ਕਾਬਜ਼ ਹੋਇਆ ਜਾ ਸਕੇ। ਜੇਕਰ ਹਰਿਆਣੇ ਦੇ ਵਿੱਚ ਜ਼ਮੀਨੀ ਪੱਧਰ ਤੇ ਨਜ਼ਰ ਮਾਰੀਏ ਤਾਂ ਭਾਜਪਾ ਜਿਹੜੀ ਆ ਉਹ ਲਗਾਤਾਰ ਲੱਗੀ ਹੋਈ ਆ, ਪੂਰੀ ਜ਼ੋਰ ਲਾ ਰਹੀ ਹੈ ਵੀ ਉਹ ਤੀਜੀ ਵਾਰ ਜਿਹੜਾ ਉਹ ਸਰਕਾਰ ਬਣਾਉਣ 'ਚ ਕਾਮਯਾਬ ਹੋ ਜੇ। ਪਰ ਨਾਲ ਹੀ ਜੇਕਰ ਦੇਖੀਏ ਤਾਂ ਉਹ ਤੀਜੀ ਵਾਰ ਸਰਕਾਰ ਬਣਾਉਣ ਵਾਲੇ ਪਾਸੇ ਤੇਜ਼ੀ ਨਾਲ ਵਧਣ ਦੀ ਕੋਸ਼ਿਸ਼ਾਂ ਕਰ ਰਹੀ ਹੈ। ਤਾਂ ਕਾਂਗਰਸ ਪਾਰਟੀ ਜਿਹੜੀ ਹੈ ਉਹ ਭਾਜਪਾ ਨੂੰ ਰੋਕਣ ਲਈ ਪੂਰੀ ਪਲੈਨਿੰਗ ਦੇ ਨਾਲ ਚੱਲ ਰਹੀ ਹੈ ਵੀ ਕਿ ਭਾਜਪਾ ਨੂੰ ਸੱਤਾ ਦੇ ਵਿੱਚ ਕਾਬਜ਼ ਨਹੀਂ ਹੋਣ ਦੇਣਾ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੀ ਸੱਤਾ ਦੇ ਵਿੱਚ ਆਉਣ ਲਈ ਪੂਰੀ ਕੋਸ਼ਿਸ਼ਾਂ ਕਰ ਰਹੀ ਹੈ, ਪਰ ਆਮ ਆਦਮੀ ਪਾਰਟੀ ਪਹਿਲੀ ਵਾਰ ਉੱਥੇ ਇਸ ਹਿਸਾਬ ਨਾਲ ਚੋਣ ਲੜ ਰਹੀ ਵੀ ਕਿ ਨੱਬੇ ਦੀ ਨੱਬੇ ਸੀਟਾਂ 'ਤੇ ਲੜ ਰਹੀ ਹੋਵੇ। ਤਾਂ ਆਮ ਆਦਮੀ ਪਾਰਟੀ ਦੇ ਪੱਲੇ ਕੋਈ ਬਹੁਤਾ ਪੈਂਦਾ ਤਾਂ ਨਹੀਂ ਦਿਖ ਰਿਹਾ, ਪਰ ਇੱਕ ਚੀਜ਼ ਜ਼ਰੂਰ ਹੈ, ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਹਰਿਆਣਾ ਦੇ ਵਿੱਚ ਜੇਕਰ ਦੇਖੀਏ ਤਾਂ ਭਾਜਪਾ ਨੂੰ ਫਾਇਦਾ ਜ਼ਰੂਰ ਦੇ ਸਕਦੀ ਹੈ, ਕਿਉਂਕਿ ਭਾਜਪਾ ਜੋ ਕਿ ਪਿਛਲੇ ਦਸ ਸਾਲਾਂ ਤੋਂ ਉੱਥੇ ਕਾਬਜ਼ ਹੈ, ਉਸਦੀ ਐਂਟੀ ਇਨਕੰਬੈਂਸੀ ਦੀ ਵੋਟ ਜਿਹੜੀ ਕਿ ਕਾਂਗਰਸ ਵੱਲ ਜਾਂਦੀ ਦਿਖ ਰਹੀ ਸੀ, ਤਾਂ ਉਹ ਕਿਤੇ ਨਾ ਕਿਤੇ ਕੁਝ ਵੋਟ ਆਮ ਆਦਮੀ ਪਾਰਟੀ ਜ਼ਰੂਰ ਖਰਾਬ ਕਰ ਸਕਦੀ ਹੈ ਤੇ ਇਹਦਾ ਫਾਇਦਾ ਸਿੱਧੇ ਤੌਰ ਤੇ ਭਾਜਪਾ ਨੂੰ ਹੋਵੇਗਾ। ਤੇ ਨਾਲ ਹੀ ਜੇਕਰ ਦੇਖੀਏ ਦੂਜੇ ਪਾਸੇ ਇਨੈਲੋ, ਜੇਜੇਪੀ ਤੇ ਹੋਰ ਜਿਹੜੀਆਂ ਵੀ ਉੱਥੇ ਦੇ ਖੇਤਰੀ ਪਾਰਟੀਆਂ ਨੇ ਜਾਂ ਕਹਿ ਦਈਏ ਆਜ਼ਾਦ ਉਮੀਦਵਾਰ ਚੋਣ ਮੈਦਾਨ 'ਚ ਨਿੱਤਰੇ ਹੋਏ ਨੇ, ਤਾਂ ਉਹ ਵੀ ਆਪੋ ਆਪਣੇ ਢੰਗ ਨਾਲ ਚੋਣ ਪ੍ਰਚਾਰ ਕਰ ਰਹੇ ਨੇ, ਲੋਕਾਂ ਨੂੰ ਲੁਭਾਉਣ ਦੀ ਕੋਸ਼ਿਸ਼ਾਂ ਕਰ ਰਹੇ ਨੇ, ਕਿਉਂਕਿ ਹਰਿਆਣਾ ਇੱਕ ਇਹੋ ਜਿਹਾ ਸੂਬਾ ਹੈ ਦੋਸਤੋ, ਦੇਸ਼ ਦੇ ਵੀ ਸਿਆਸਤ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਜਿੱਥੇ ਕਿ ਮੁੱਖ ਸਿਆਸੀ ਪਾਰਟੀਆਂ ਦੇ ਨਾਲ ਨਾਲ ਆਜ਼ਾਦ ਉਮੀਦਵਾਰ ਵੀ ਉੱਥੇ ਇੰਨਾ ਕਿ ਦਮਖਮ ਰੱਖਦੇ ਆ, ਇੰਨਾ ਕਿ ਜ਼ੋਰ ਸ਼ੋਰ ਨਾਲ ਚੋਣਾਂ ਲੜਦੇ ਨੇ ਵੀ ਉਹ ਖੁਦ ਜਿੱਤਣ ਨਾ ਜਿੱਤਣ, ਉਹ ਕਿਸੇ ਵੱਡੀ ਪਾਰਟੀ ਦੇ ਸਿਆਸੀ ਆਗੂ ਨੂੰ ਹਰਾਉਣ ਦਾ ਜ਼ਰੂਰ ਦਮ ਰੱਖਦੇ ਨੇ। ਤੇ ਅਸੀਂ ਹਮੇਸ਼ਾ ਦੇਖਦੇ ਹਾਂ ਹਰਿਆਣੇ ਦੀ ਸਿਆਸਤ 'ਚ ਦੇਖੀਏ, ਨਜ਼ਰ ਮਾਰੀਏ ਤਾਂ ਇਹੋ ਜਿਹੀ ਕੋਈ ਹੀ ਟਰਮ ਹੋਏਗੀ ਜਦੋਂ ਆਜ਼ਾਦ ਉਮੀਦਵਾਰ ਜਿੱਤ ਕੇ ਨਾ ਪਹੁੰਚੇ ਹੋ, ਨਹੀਂ ਤਾਂ ਹਰ ਵਾਰ ਆਜ਼ਾਦ ਉਮੀਦਵਾਰ ਜਿਹੜੇ ਨੇ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਬੈਠਦੇ ਨੇ ਤੇ ਇਸ ਕਰਕੇ ਉਹ ਆਜ਼ਾਦ ਉਮੀਦਵਾਰਾਂ ਨੂੰ ਵੀ ਅਸੀਂ ਘੱਟ ਨਹੀਂ ਸਮਝ ਸਕਦੇ। ਪਰ ਦੋਸਤੋ, ਜੇਕਰ ਗੱਲ ਉੱਥੇ ਕਰੀਏ ਕਿ ਕੌਮੀ ਆਗੂਆਂ ਦੀ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਨਿੱਤਰੇ ਹੋਏ ਨੇ, ਤਾਂ ਉਹ ਪਤਾ ਲੱਗਦਾ ਵੀ ਕਿ ਸਿਆਸੀ ਪਾਰਟੀਆਂ ਕਿੰਨੇ ਜ਼ੋਰ ਸ਼ੋਰ ਨਾਲ ਚੋਣ ਲੜ ਰਹੀ ਹੈ। ਕਿਉਂਕਿ ਅੱਜ ਜੇ ਭਾਜਪਾ ਦੀ ਗੱਲ ਕਰ ਲਈਏ ਤਾਂ ਭਾਜਪਾ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਜਨਾਥ ਸਿੰਘ, ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ, ਇਹੋ ਜਿਹੇ ਤਿੰਨ ਵੱਡੇ ਚਿਹਰੇ ਹਰਿਆਣੇ ਦੇ ਵਿੱਚ ਚੋਣ ਪ੍ਰਚਾਰ ਕਰਨ ਲੱਗੇ ਹੋਏ ਨੇ। ਤੇ ਦੂਜੇ ਪਾਸੇ ਕਾਂਗਰਸ ਵੱਲੋਂ ਹਲੇ ਤੱਕ ਰਾਹੁਲ ਗਾਂਧੀ ਵੀ ਦੋ ਰੈਲੀਆਂ ਹੀ ਕਰਕੇ ਗਏ ਨੇ ਤੇ ਭੁਪਿੰਦਰ ਹੁੱਡਾ ਦੀ ਅਗਵਾਈ ਦੇ ਵਿੱਚ ਹੀ ਸਾਰੀ ਚੋਣ ਪ੍ਰਚਾਰ ਚੱਲ ਰਿਹਾ ਉੱਥੇ, ਤੇ ਹੁਣ ਕਿੰਨਾ ਕੁ ਲਾਹੇਵੰਦ ਹੈ ਉਹ ਦੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਹੀ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹ ਖੁਦ ਜਿਹੜੇ ਨੇ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਹਰਿਆਣਾ ਦੀ ਸਿਆਸਤ ਦੇ ਵਿੱਚ ਖੁਦ ਸਰਗਰਮ ਹੋਏ ਹੋਏ ਨੇ। ਉਹ ਲਗਾਤਾਰ ਹਰਿਆਣਾ ਦੇ ਵਿੱਚ ਜ- ਜਨ ਸਭਾਵਾਂ ਕਰ ਰਹੇ ਨੇ, ਰੈਲੀਆਂ ਕਰ ਰਹੇ ਨੇ, ਰੋਡ ਸ਼ੋਅ ਕਰ ਰਹੇ ਨੇ। ਤਾਂ ਅੱਜ ਵੀ ਦੇਖੀਏ ਤਾਂ ਉਹਨਾਂ ਵੱਲੋਂ ਦੋ ਜਿਹੜੇ ਨੇ ਪ੍ਰੋਗਰਾਮ ਰੱਖੇ ਗਏ ਸੀ, ਇੱਕ ਰੋਡ ਸ਼ੋਅ ਸੀਗਾ, ਇੱਕ ਉਹਨਾਂ ਨੇ ਜਨ ਸਭਾ ਨੂੰ ਸੰਬੋਧਨ ਕੀਤਾ। ਇਸੇ ਤਰ੍ਹਾਂ ਸੰਜੇ ਸਿੰਘ ਵੀ ਲੱਗੇ ਹੋਏ ਨੇ। ਪਰ ਦੋਸਤੋ, ਦੇਖੀਏ ਤਾਂ ਜਿਵੇਂ ਭਾਜਪਾ ਜਿਹੜੀ ਪਲੈਨਿੰਗ ਦੇ ਨਾਲ ਚੱਲ ਰਹੀ ਹੈ, ਉਹ ਇੱਕ ਕਿਤੇ ਨਾ ਕਿਤੇ ਪਤਾ ਲੱਗਦਾ ਵੀ ਕਿ ਭਾਜਪਾ ਨੂੰ ਲੱਗਦਾ ਵੀ ਕਿ ਇਸ ਵਾਰ ਉਹਨਾਂ ਦੀ ਸਿਆਸੀ ਜ਼ਮੀਨ ਜਿਹੜੀ ਹੈ ਹਰਿਆਣੇ 'ਚ ਹਿੱਲ ਚੁੱਕੀ ਹੈ। ਇਸੇ ਲਈ ਭਾਜਪਾ ਦੇ ਇੰਨੀ ਵੱਡੀ ਗਿਣਤੀ 'ਚ ਸਿਆਸੀ ਲੀਡਰ ਜਿਹੜੇ ਨੇ ਉਹ ਹਰਿਆਣਾ 'ਚ ਪਹੁੰਚ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਜਿਵੇਂ ਕਿ ਤੁਹਾਨੂੰ ਦੱਸਿਆ, ਅੱਜ ਤਿੰਨ ਵੱਡੇ ਆਗੂ ਭਾਜਪਾ ਦੇ ਪਹੁੰਚੇ ਹੋਏ ਸੀ। ਉਹਨਾਂ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਹਿਸਾਰ ਦੇ ਵਿੱਚ ਜਨ ਸਭਾ ਨੂੰ ਸੰਬੋਧਨ ਕੀਤਾ। ਇਸੇ ਤਰ੍ਹਾਂ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਜਿਹੜਾ ਹੈਗਾ ਵਿਧਾਨ ਸਭਾ ਹਲਕਾ ਬਾਦਲੀ ਦੇ ਵਿੱਚ ਕੀਤਾ ਹੈ ਤੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਫਰੀਦਾਬਾਦ ਐਨ I T Vidhan Sabha ਹਲਕੇ ਦੇ ਜਨ ਸਭਾ ਨੂੰ ਸੰਬੋਧਨ ਕੀਤਾ। ਤਾਂ ਇਸ ਤੋਂ ਪਤਾ ਲੱਗਦਾ ਭਾਜਪਾ ਨੂੰ ਲੱਗ ਰਿਹਾ ਕਿਤੇ ਨਾ ਕਿਤੇ ਹਰਿਆਣਾ ਦੇ ਵਿੱਚ ਇਸ ਵਾਰ ਭਾਜਪਾ ਦੀ ਜ਼ਮੀਨ ਖਿਸਕ ਰਹੀ ਹੈ ਤੇ ਇਸੇ ਕਰਕੇ ਭਾਜਪਾ ਦੇ ਕੌਮੀ ਪੱਧਰ ਦੇ ਲੀਡਰ ਜਿਹੜੇ ਨੇ ਉਹ ਲਗਾਤਾਰ ਜੁਟੇ ਹੋਏ ਨੇ। ਤੇ ਦੂਜੇ ਪਾਸੇ ਜੇਕਰ ਅਸੀਂ ਕਾਂਗਰਸ ਦੀ ਗੱਲ ਕਰ ਲਈਏ, ਇਸ ਸਮੇਂ ਤੱਕ ਅਸੀਂ ਇਹ ਜ਼ਰੂਰ ਮੰਨ ਸਕਦੇ ਹਾਂ ਹਰਿਆਣੇ 'ਚ ਕਾਂਗਰਸ ਪਾਰਟੀ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ, ਪਰ ਕਿਤੇ ਨਾ ਕਿਤੇ ਜੇ ਉਸ ਦੀ ਸਿਆਸੀ ਰਣਨੀਤੀ ਤੇ ਦੇਖੀਏ ਤਾਂ ਉਹ ਨਹੀਂ ਲੱਗ ਰਿਹਾ ਵੀ ਕਿ ਕਾਂਗਰਸ ਪਾਰਟੀ ਜਿਹੜਾ ਹੈਗਾ ਇਸ ਤਰ੍ਹਾਂ ਦਾ ਲੱਗ ਰਿਹਾ ਵੀ ਕਿ ਓਵਰ ਕੌਨਫੀਡੈਂਟ ਹੋ ਕੇ ਚੱਲ ਰਹੀ ਹੋਵੇ, ਕਿਉਂਕਿ ਹਰਿਆਣਾ ਦੇ ਵਿੱਚ ਅਸੀਂ ਜਿਵੇਂ ਤੁਹਾਨੂੰ ਦੱਸਿਆ ਵੀ ਕਿ ਕਾਂਗਰਸ ਪਾਰਟੀ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ, ਲੋਕ ਵੀ ਨਾਲ ਨੇ ਕਾਂਗਰਸ ਦੇ, ਪਰ ਚਾਹੇ ਕਾਂਗਰਸ ਦੀ ਅੰਦਰੂਨੀ ਫੁੱਟ ਦੀ ਗੱਲ ਕਰ ਲਈਏ ਜਾਂ ਕੌਮੀ ਆਗੂਆਂ ਦਾ ਉੱਥੇ ਘੱਟ ਗਿਣਤੀ ਦੇ ਵਿੱਚ ਆਉਣਾ, ਕਿਤੇ ਨਾ ਕਿਤੇ ਲੱਗਦਾ ਵੀ ਕਿ ਕਾਂਗਰਸ ਓਵਰ ਕੌਨਫੀਡੈਂਟ ਹੈ।
ਜਾਂ ਉਹ ਕੁਝ ਪਾਰਟੀ ਦੇ ਅੰਦਰੂਨੀ ਕਾਰਨ ਕਹਿ ਲਓ ਜਾਂ ਉੱਥੇ ਧੜੇਬੰਦੀ ਕਰਕੇ ਕੌਮੀ ਆਗੂ ਉੱਥੇ ਪਹੁੰਚ ਨਹੀਂ ਰਹੇ, ਤਾਂ ਇਸ ਕਰਕੇ ਕਾਂਗਰਸ ਨੂੰ ਕਿਤੇ ਨਾ ਕਿਤੇ ਨੁਕਸਾਨ ਨਾ ਝੱਲਣਾ ਪੈ ਜੇ। ਨਹੀਂ ਤਾਂ ਹਾਲ ਦੀ ਘੜੀ ਅਸੀਂ ਕਹਿ ਸਕਦੇ ਹਾਂ ਕਾਂਗਰਸ ਪਾਰਟੀ ਮਜ਼ਬੂਤੀ ਨਾਲ ਹਰਿਆਣੇ 'ਚ ਚੱਲ ਰਹੀ ਹੈ। ਤੇ ਆਮ ਆਦਮੀ ਪਾਰਟੀ ਦੀ ਜਿਵੇਂ ਗੱਲ ਕੀਤੀ ਹੈ ਤਾਂ ਕੇਜਰੀਵਾਲ ਵੱਲੋਂ ਅੱਜ ਵਿਧਾਨ ਸਭਾ ਹਲਕਾ ਕਲਾਇਤ ਦੇ ਵਿੱਚ ਜਿਹੜਾ ਹੈਗਾ ਉੱਥੇ ਜਨ ਸਭਾ ਨੂੰ ਸੰਬੋਧਨ ਕੀਤਾ ਹੈ। ਕਲਾਇਤ ਦੀ ਗੱਲ ਕਰ ਲਈਏ, ਕਲਾਇਤ ਕੁਰੂਕਸ਼ੇਤਰ ਦੇ ਅਧੀਨ ਪੈਂਦਾ, ਕੁਰੂਕਸ਼ੇਤਰ ਜ਼ਿਲ੍ਹੇ ਦੇ ਵਿੱਚ ਆ ਜਾਂਦਾ ਤੇ ਕਲਾਇਤ ਇਹੋ ਜਿਹਾ ਹਲਕਾ ਹੈ ਵੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਲਾਇਤ ਤੋਂ ਚੌਦਾਂ ਹਜ਼ਾਰ ਵੋਟਾਂ ਦੀ ਲੀਡ ਮਿਲੀ ਸੀਗੀ। ਤਾਂ ਇਸ ਕਰਕੇ ਆਮ ਆਦਮੀ ਪਾਰਟੀ ਉੱਥੇ ਪੂਰਾ ਜ਼ੋਰ ਲਾ ਰਹੀ ਹੈ ਤੇ ਕਲਾਇਤ ਤੋਂ ਚੋਣ ਵੀ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਹਰਿਆਣਾ ਤੋਂ ਅਨੁਰਾਗ ਢਾਂਡਾ, ਉਹ ਲੜ ਰਹੇ ਨੇ ਤੇ ਇਸ ਕਰਕੇ ਪਾਰਟੀ ਪੂਰੇ ਜ਼ੋਰ ਸ਼ੋਰ ਨਾਲ ਉੱਥੇ ਨਿੱਤਰੀ ਹੋਈ ਹੈ ਚੋਣ ਮੈਦਾਨ 'ਚ। ਇਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਵੱਲੋਂ ਵਿਧਾਨ ਸਭਾ ਹਲਕਾ ਪੁੰਡਰੀ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਤੇ ਰਾਜ ਸਭਾ ਮੈਂਬਰ ਸੰਜੇ ਸਿੰਘ ਵੱਲੋਂ ਜਿਹੜਾ ਹੈਗਾ ਅੱਜ ਦੋ ਰੋਡ ਸ਼ੋਅ ਕੱਢੇ ਗਏ ਨੇ, ਇੱਕ ਤਾਂ ਘਰੌਦਾ ਦੇ ਵਿੱਚੋਂ ਕੱਢਿਆ ਗਿਆ, ਇੱਕ ਗੋਹਾਨਾ ਦੇ ਵਿੱਚੋਂ ਕੱਢਿਆ ਗਿਆ। ਤੇ ਆਮ ਆਦਮੀ ਪਾਰਟੀ ਵੀ ਪੂਰੇ ਜ਼ੋਰ ਸ਼ੋਰ ਨਾਲ ਲੱਗੀ ਤਾਂ ਹੋਈ ਹੈ ਤੇ ਵਾਰ-ਵਾਰ ਹੁਣ ਤਾਂ ਅਰਵਿੰਦ ਕੇਜਰੀਵਾਲ ਵੀ ਦਾਅਵਾ ਇਹੀ ਕਰ ਰਹੇ ਨੇ ਵੀ ਆਮ ਆਦਮੀ ਪਾਰਟੀ ਦੀ ਸੱਤਾ ਦੇ ਵਿੱਚ ਅਹਿਮੀਅਤ ਹੋਵੇਗੀ। ਮਤਲਬ ਉਹਨਾਂ ਦੇ ਕਹਿਣ ਤੋਂ ਭਾਵ ਇਹ ਹੈ ਵੀ ਕਿ ਸਰਕਾਰ ਜਿਹੜੀ ਮਰਜ਼ੀ ਰਾਜਨੀਤੀ ਬਣਾਵੇ ਪਰ ਬਣੇਗੀ ਉਹ ਆਮ ਆਦਮੀ ਪਾਰਟੀ ਦੀ ਭਾਈਵਾਲੀ ਨਾਲ। ਕਿਤੇ ਨਾ ਕਿਤੇ ਉਹਨਾਂ ਦੇ ਇਹੋ ਜਿਹੇ ਬਿਆਨਾਂ ਤੋਂ ਲੱਗਣਾ ਸ਼ੁਰੂ ਹੋ ਗਿਆ ਵੀ ਕਿ ਆਮ ਆਦਮੀ ਪਾਰਟੀ ਨੂੰ ਦਿਖ ਰਿਹਾ ਵੀ ਕਿ ਉਹਨਾਂ ਦੇ ਪੱਲੇ ਕੋਈ ਬਹੁਤਾ ਕੁਝ ਪੈਂਦਾ ਦਿਖਾਈ ਨਹੀਂ ਦੇ ਰਿਹਾ, ਪਰ ਕਿਤੇ ਨਾ ਕਿਤੇ ਉਹ ਹਰਿਆਣਾ ਦੀ ਰਾਜਨੀਤੀ ਦੇ ਵਿੱਚ ਆਪਣੇ ਜਿਹੜਾ ਹੈਗਾ ਸਥਾਨ ਰੱਖਣ ਲਈ ਇਹੋ ਜਿਹੀ ਬਿਆਨਬਾਜ਼ੀਆਂ ਜ਼ਰੂਰ ਦੇ ਰਹੇ ਨੇ। ਪਰ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਵੀ ਕਿ ਸਾਰੀ ਰਾਜਨੀਤਿਕ ਪਾਰਟੀਆਂ ਲੱਗੀਆਂ ਹੋਈਆਂ ਨੇ। ਕਾਂਗਰਸ ਨੇ ਅੱਜ ਆਪਣਾ ਚੋਣ ਘੋਸ਼ਣਾ ਪੱਤਰ ਵੀ ਜਾਰੀ ਕਰ ਦਿੱਤਾ, ਜਦੋਂ ਕਿ ਲਗਭਗ ਹਫ਼ਤਾ ਦਸ ਦਿਨ ਪਹਿਲਾਂ ਕਾਂਗਰਸ ਨੇ ਆਪਣੀ ਸੱਤ ਗਰੰਟੀਆਂ ਦਾ ਚਾਰਟ ਦਿੱਲੀ ਦੇ ਵਿੱਚ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਰਾਹੀਂ ਜਾਰੀ ਕੀਤਾ ਸੀਗਾ। ਪਰ ਅੱਜ ਚੰਡੀਗੜ੍ਹ ਦੇ ਵਿੱਚ ਕਾਂਗਰਸ ਪਾਰਟੀ ਨੇ ਆਪਣਾ ਮੁਕੰਮਲ ਜਿਹੜਾ ਹੈਗਾ ਚੋਣ ਘੋਸ਼ਣਾ ਪੱਤਰ, ਜੋ ਕਿ ਚਾਲੀ ਪੰਨਿਆਂ ਦਾ ਘੋਸ਼ਣਾ ਪੱਤਰ ਉਹਨਾਂ ਨੇ ਤਿਆਰ ਕੀਤਾ, ਉਹ ਜਾਰੀ ਕੀਤਾ ਗਿਆ, ਜਿਸ 'ਚ ਉਹਨਾਂ ਨੇ ਕਿਸਾਨੀ ਦੀ ਗੱਲ ਵੀ ਕੀਤੀ ਹੈ ਵੀ ਕਿ ਐਮ ਐਸ ਪੀ ਦਿੱਤੀ ਜਾਵੇਗੀ ਸਾਰੀ ਫਸਲਾਂ ਤੇ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ ਹੈ ਵੀ ਕਿ ਹਰ ਸਾਲ ਦੋ ਲੱਖ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ। ਔਰਤਾਂ ਲਈ ਉਹਨਾਂ ਨੇ ਜਿਹੜਾ ਆਪਣੀ ਸੱਤ ਗਰੰਟੀਆਂ 'ਚ ਐਲਾਨ ਕੀਤਾ ਸੀ ਵੀ ਦੋ ਹਜ਼ਾਰ ਰੁਪਏ ਮਹੀਨਾ ਜਿਹੜਾ ਔਰਤਾਂ ਨੂੰ ਦਿੱਤਾ ਜਾਵੇਗਾ, ਤਿੰਨ ਸੌ ਯੂਨਿਟ ਮੁਫਤ ਬਿਜਲੀ ਦੀ ਵੀ ਗੱਲ ਕੀਤੀ ਹੈ ਉਹਨਾਂ ਨੇ, ਓ ਪੀ ਐਸ ਦੀ ਬਹਾਲੀ ਦੀ ਗੱਲ ਕੀਤੀ ਹੈ। ਤਾਂ ਇਸ ਤਰ੍ਹਾਂ ਕਾਂਗਰਸ ਪਾਰਟੀ ਨੇ ਜਿਹੜਾ ਹਰ ਵਰਗ ਨੂੰ ਕਿਤੇ ਨਾ ਕਿਤੇ ਟੱਚ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਹੈ ਵੀ ਉਹ ਆਪਣੇ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ, ਹਾਲਾਂਕਿ ਉਹਨਾਂ ਨੇ ਜਿਹੜੀ ਸੱਤ ਗਰੰਟੀਆਂ ਜਾਰੀ ਕੀਤੀਆਂ ਸੀ, ਉਹ ਸੱਤ ਗਰੰਟੀਆਂ ਦੇ ਵਿੱਚ ਉਹਨਾਂ ਨੇ ਕਾਫੀ ਕੁਝ ਜਿਹੜਾ ਕਵਰ ਕਰ ਲਿਆ ਸੀ, ਜਿਸ ਨੂੰ ਲੈ ਕੇ ਉਹ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਪਰ ਅੱਜ ਉਹਨਾਂ ਨੇ ਜਿਹੜਾ ਇਹ ਚਾਲੀ ਪੰਨਿਆਂ ਦਾ ਮੁਕੰਮਲ ਚੋਣ ਘੋਸ਼ਣਾ ਪੱਤਰ ਜਾਰੀ ਕੀਤਾ, ਇਸ 'ਚ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲੀਆਂ ਨੇ।
ਪਰ ਦੋਸਤੋ, ਕੁੱਲ ਮਿਲਾ ਕੇ ਗੱਲ ਹੁਣ ਚੋਣ ਘੋਸ਼ਣਾ ਪੱਤਰ ਦੀ ਵੀ ਕਰ ਰਹੇ ਹਾਂ, ਤਾਂ ਚੋਣ ਘੋਸ਼ਣਾ ਪੱਤਰ 'ਚ ਭਾਜਪਾ ਨੇ ਵੀ ਕਿਤੇ ਨਾ ਕਿਤੇ ਕਾਂਗਰਸ ਤੋਂ ਇੱਕ ਕਦਮ ਅੱਗੇ ਵੱਧ ਕੇ ਐਲਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਕਾਂਗਰਸ ਦੀ ਤਰ੍ਹਾਂ ਉਹਨਾਂ ਨੇ ਦੋ ਲੱਖ ਨੌਕਰੀਆਂ ਦੀ ਗੱਲ ਕੀਤੀ, ਐਮ ਐਸ ਪੀ ਜਾਰੀ ਰੱਖਣ ਦੀ ਗੱਲ ਕੀਤੀ ਹੈ ਤੇ ਸਭ ਤੋਂ ਵੱਡੀ ਗੱਲ, ਜਿਵੇਂ ਕਾਂਗਰਸ ਨੇ ਦੋ ਹਜ਼ਾਰ ਰੁਪਏ ਔਰਤਾਂ ਨੂੰ ਦੇਣ ਦੀ ਗੱਲ ਕੀਤੀ ਹੈ, ਭਾਜਪਾ ਨੇ ਇੱਕੀ ਸੌ ਰੁਪਏ ਦੇਣ ਦੀ ਗੱਲ ਕੀਤੀ ਹੈ, ਸੌ ਰੁਪਏ ਵਧਾ ਕੇ। ਤਾਂ ਇਹੋ ਜਿਹੇ ਸਾਰੇ ਜਿਹੜੇ ਉਹਨਾਂ ਦੇ ਇਲੈਕਸ਼ਨ ਮੈਨੀਫੈਸਟੋਆਂ 'ਚ ਰਾਜਨੀਤਿਕ ਪਾਰਟੀਆਂ ਦੀ ਚੀਜ਼ਾਂ ਆ ਰਹੀਆਂ ਨੇ, ਉਹ ਕਿਤੇ ਨਾ ਕਿਤੇ ਰਾਜਨੀਤਿਕ ਪਾਰਟੀਆਂ ਦੇ ਸਿਆਸੀ ਲਾਹੇ ਲਈ ਤਾਂ ਵਧੀਆ ਲੱਗਦੀਆਂ ਨੇ, ਪਰ ਜੇਕਰ ਸੂਬੇ ਦੇ ਫਾਈਨੈਂਸ਼ੀਅਲ ਕ੍ਰਾਈਸਿਸ ਨੂੰ ਦੇਖਦੇ ਹਾਂ ਜਾਂ ਵਿੱਤੀ ਹਾਲਾਤ 'ਤੇ ਨਜ਼ਰ ਮਾਰਦੇ ਹਾਂ, ਤਾਂ ਇਹੋ ਜਿਹੇ ਸਾਰੇ ਵਾਅਦੇ ਜਿਹੜੇ ਨੇ ਉਹ ਪੂਰੇ ਹੁੰਦੇ ਦਿਖਾਈ ਨਹੀਂ ਦੇ ਰਹੇ। ਉਹ ਅੱਜ ਹੀ ਦਿਖ ਰਿਹਾ ਵੀ ਕਿ ਇਹ ਵਾਅਦੇ ਪੂਰੇ ਨਹੀਂ ਹੋ ਸਕਦੇ, ਕਿਉਂਕਿ ਹਰਿਆਣਾ ਜੋ ਕਿ ਇਸ ਸਮੇਂ ਲਗਭਗ ਪੌਣੇ ਚਾਰ ਲੱਖ ਕਰੋੜ ਰੁਪਏ ਦੇ ਕਰਜ਼ੇ ਹੇਠ ਦੱਬਿਆ ਹੋਇਆ, ਇਹੋ ਜਿਹਾ ਸੂਬਾ ਇਹੋ ਜਿਹੇ ਫ੍ਰੀ ਵੀਜ਼ਾ ਵਾਲੇ ਪਾਸੇ ਕਿਵੇਂ ਚੱਲ ਪਵੇਗਾ ਜਾਂ ਇਹੋ ਜਿਹੇ ਐਲਾਨ ਕਿਵੇਂ ਪੂਰੇ ਹੋ ਸਕਦੇ ਨੇ? ਤਾਂ ਇਹੋ ਜਿਹੇ ਹਾਲਾਤਾਂ 'ਚ ਰਾਜਨੀਤਿਕ ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਉਹ ਸੱਤਾ ਦੇ ਵਿੱਚ ਕਾਬਜ਼ ਹੋਣ ਲਈ ਕਿਹੋ ਜਿਹੇ ਵਾਅਦੇ ਕਰ ਰਹੇ ਨੇ, ਕਿਹੋ ਜਿਹੇ ਐਲਾਨ ਕਰ ਰਹੇ ਨੇ। ਤੇ ਨਾਲ ਹੀ ਚਾਹੀਦਾ ਲੋਕਾਂ ਨੂੰ ਵੀ ਹੈ ਵੀ ਉਹ ਰਾਜਨੀਤਿਕ ਪਾਰਟੀਆਂ ਦੀ ਇਹੋ ਜਿਹੀ ਜਿਹੜਾ ਇੱਕ ਫ੍ਰੀ ਵੀਜ਼ ਵਾਲੇ ਚੱਕਰ ਦੇ ਵਿੱਚ ਨਾ ਫਸਣ, ਉਹ ਇਹੋ ਜਿਹੀ ਰਾਜਨੀਤਿਕ ਪਾਰਟੀ ਨੂੰ ਵੋਟ ਪਾ ਕੇ ਕਾਮਯਾਬ ਕਰਨ ਜਿਹੜੇ ਲੋਕਾਂ ਦਾ ਵਿਜ਼ਨ ਵਧੀਆ ਹੋਵੇ, ਜਿਹੜੇ ਰਾਜਨੀਤਿਕ ਆਗੂ ਸੂਬੇ ਤੇ ਸੂਬੇ ਦੇ ਲੋਕਾਂ ਦੀ ਭਲਾਈ ਲਈ ਸੋਚ ਰਹੇ ਹੋਣ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ। ਪਰ ਦੇਖਦੇ ਹਾਂ ਪੰਜ ਅਕਤੂਬਰ ਨੂੰ ਉੱਥੇ VOTING ਹੋਣੀ ਹੈ ਤੇ VOTING ਦੇ ਵਿੱਚ ਕੀ ਨਿਕਲ ਕੇ ਆਉਂਦਾ, ਲੋਕ ਕਿਸ ਨੂੰ ਚੁਣਦੇ ਨੇ, ਕਿਸ ਨੂੰ ਨਕਾਰਦੇ ਨੇ, ਇਹਦਾ ਪੰਜ ਤਰੀਕ ਨੂੰ VOTING ਹੋਵੇਗੀ, ਉਸ 'ਚ ਪਤਾ ਲੱਗੇਗਾ ਤੇ ਨਤੀਜੇ ਅੱਠ ਅਕਤੂਬਰ ਨੂੰ ਆਉਣਗੇ ਤੇ ਅੱਠ ਅਕਤੂਬਰ ਨੂੰ ਸਥਿਤੀ ਸਭ ਦੇ ਸਾਹਮਣੇ ਹੋਵੇਗੀ। ਪਰ ਇੱਕ ਚੀਜ਼ ਸਪਸ਼ਟ ਹੈ ਤੇ ਅਸੀਂ ਵੀ Punjabi Tribune ਵੱਲੋਂ ਸਾਰਿਆਂ ਨੂੰ ਹੀ ਅਪੀਲ ਕਰਦੇ ਹਾਂ, ਵੋਟਰਾਂ ਨੂੰ ਵੀ, ਪੰਜ ਅਕਤੂਬਰ ਨੂੰ ਜਿਵੇਂ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਲਈ VOTING ਹੈ, VOTING ਕਰਨ ਲਈ ਜ਼ਰੂਰ ਜਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਵੱਧ ਤੋਂ ਵੱਧ ਕਰੋ, ਤਾਂ ਜੋ ਇਹ ਜਿਹੜਾ ਲੋਕਤੰਤਰ ਦਾ ਮਹਾਂਪਰਵ ਜਿਹਨੂੰ ਕਿਹਾ ਜਾਂਦਾ ਹੈ, ਚਾਹੇ ਉਹ ਚੋਣਾਂ ਵਿਧਾਨ ਸਭਾ ਦੀਆਂ ਹੋਣ, ਚਾਹੇ ਲੋਕ ਸਭਾ ਦੀਆਂ ਹੋਣ, ਚੋਣਾਂ ਤਾਂ ਹਰ ਲੋਕਤੰਤਰ ਦਾ ਇੱਕ ਮਹਾਂਪਰਵ ਵਜੋਂ ਅਸੀਂ ਦੇਖਦੇ ਹਾਂ ਤੇ ਉੱਥੇ ਜਾ ਕੇ ਆਪਣੇ ਵੋਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਤੇ ਇਸ ਲਈ ਪੰਜ ਅਕਤੂਬਰ ਨੂੰ ਜਾਓ, ਵੋਟ ਪਾਓ ਤੇ ਵੋਟ ਵੀ ਉਸ ਉਮੀਦਵਾਰ ਨੂੰ ਪਾਓ, ਉਸ ਪਾਰਟੀ ਨੂੰ ਪਾਓ ਜਿਹੜਾ ਸੂਬੇ ਦੇ ਹਿੱਤ 'ਚ ਕੰਮ ਕਰਦਾ ਹੋਵੇ ਜਾਂ ਸੂਬੇ ਦੇ ਹਿੱਤ 'ਚ ਕਰ ਸਕਦਾ ਹੋਵੇ। ਦੇਖਦੇ ਹਾਂ ਲੋਕ ਕਿਸ ਨੂੰ ਚੁਣਦੇ ਨੇ, ਕਿਸ ਨੂੰ ਨਕਾਰਦੇ ਨੇ, ਇਹ ਅੱਠ ਅਕਤੂਬਰ ਨੂੰ ਪਤਾ ਲੱਗੇਗਾ। ਪਰ Punjabi Tribune ਉਦੋਂ ਤੱਕ ਤੁਹਾਡੇ ਅੱਗੇ ਸਾਰੇ ਹੀ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।